ਮੁਲਾਜ਼ਮ ਆਗੂਆਂ ਨੇ ਹੁਣ ਸਰਕਾਰ ਨਾਲ ਮੀਟਿੰਗ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਦਰਅਸਲ ਸੀਪੀਐਫ ਕਰਮਚਾਰੀ ਯੂਨੀਅਨ ਤੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਵੱਲੋਂ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ 'ਚ ਪ੍ਰੋਟੈਸਟ ਮਾਰਚ ਕੀਤਾ ਜਾ ਰਿਹਾ ਸੀ। ਇਸ ਪ੍ਰੋਟੈਸਟ ਮਾਰਚ ਵਿੱਚ ਵੱਡੀ ਗਿਣਤੀ 'ਚ ਮੁਲਾਜ਼ਮ ਪੰਜਾਬ ਭਰ ਤੋਂ ਸ਼ਾਮਲ ਹੋਏ ਸੀ। ਔਰ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਮੰਗ ਕਰ ਰਹੇ ਸੀ ਇਸ ਮੌਕੇ ਮੁਲਾਜ਼ਮਾਂ ਦੀ ਲੀਡਰਸ਼ਿਪ ਵਾਰ-ਵਾਰ ਇਹ ਕਹਿ ਰਹੀ ਸੀ ਵੀ ਆਮ ਆਦਮੀ ਪਾਰਟੀ ਨੇ ਚੋਣਾਂ ਦੌਰਾਨ ਜਿਹੜਾ ਵਾਅਦਾ ਕੀਤਾ ਸੀ ਵੀ ਪੁਰਾਣੀ ਪੈਨਸ਼ਨ ਬਹਾਲ ਕੀਤੀ ਜਾਵੇਗੀ ਔਰ ਸਵਾ ਤਿੰਨ ਸਾਲਾਂ ਵਿੱਚ ਪੂਰਾ ਨਹੀਂ ਕੀਤਾ ਔਰ ਜਿਉਂ-ਜਿਉਂ ਲੁਧਿਆਣਾ ਪੱਛਮੀ ਦੇ ਹਲਕੇ ਦੇ ਅੰਦਰ ਮੁਲਾਜ਼ਮ ਵੱੜ ਰਹੇ ਸੀ ਨਾਰੇ ਲਾ ਰਹੇ ਸੀ ਇਸੇ ਦੌਰਾਨ ਲੁਧਿਆਣਾ ਪ੍ਰਸ਼ਾਸਨ ਤੇ ਪੁਲਿਸ ਉਹਨਾਂ ਨੂੰ ਰੋਕਣ ਦਾ ਯਤਨ ਕਰਨ ਲੱਗੀ ਆ ਇਹ ਜਾਣਕਾਰੀ ਦਿੱਤੀ ਹੈ ਸੁਖਜੀਤ ਸਿੰਘ ਤੇ ਜਸਵੀਰ ਤਲਵਾੜਾ ਜਿਹੜੇ ਇਸ ਸੰਘਰਸ਼ ਦੀ ਅਗਵਾਈ ਕਰ ਰਹੇ ਸੀ ਉਹਨਾਂ ਦੱਸਿਆ ਵੀ ਇਸੇ ਦੌਰਾਨ ਇੱਕ ਐਸਪੀ ਉਹਨਾਂ ਨਾਲ ਡਾਇਲੌਗ ਕਰਨ ਲੱਗੇ ਔਰ ਉਹਨਾਂ ਨੇ ਇਹ ਪੇਸ਼ਕਸ਼ ਕੀਤੀ ਐਸਐਸਪੀ ਨੇ ਵੀ ਤੁਹਾਡੀ ਮੀਟਿੰਗ ਜਿਹੜੀ ਕੈਬਨਟ ਸਬ ਕਮੇਟੀ ਨਾਲ ਕਰਵਾ ਦਿੱਤੀ ਜਾਊਗੀ ਪਰ ਲੀਡਰਸ਼ਿਪ ਨੇ ਬੜਾ ਸਾਫ਼ ਕਹਿ ਦਿੱਤਾ ਵੀ ਕੈਬਨਟ ਸਬ ਕਮੇਟੀ ਨਾਲ ਮੀਟਿੰਗਾਂ ਕਰ ਕਰਕੇ ਉਹ ਅੱਕ ਥੱਕ ਗਏ ਨੇ ਕਿਉਂਕਿ ਇਹਨਾਂ ਮੀਟਿੰਗਾਂ ਵਿੱਚੋਂ ਹਾਲੇ ਤੱਕ ਕੁਝ ਨਹੀਂ ਨਿਕਲਿਆ ਉਲਟਾ ਪੰਜਾਬ ਸਰਕਰਤ ਦੇ ਜਿਹੜੀ ਅਫਸਰਸ਼ਹੀ ਹੈ ਉਹ ਜੁਪੀਐਸ ਯੂਨੀਫਾਈਡ ਪੈਨਸ਼ਨ ਸਕੀਮ ਉੱਪਰ ਚਰਚਾ ਕਰ ਰਹੀ ਹੈ ਇਸ ਕਰਕੇ ਕੈਬਨਟ ਸਬ ਕਮੇਟੀ ਨਾਲ ਅਸੀਂ ਮੀਟਿੰਗ ਦਾ ਚਿੱਤ ਵੀ ਨਹੀਂ ਕਰਾਂਗੇ ਕਿਉਂਕਿ ਕੋਈ ਲਾਭ ਹੀ ਨਹੀਂਗਾ ਉਹਦਾ ਆ ਇਸੇ ਤਰ੍ਹਾਂ ਲੀਡਰਾਂ ਨੇ ਦੱਸਿਆ ਵੀ ਫਿਰ ਪੁਲਿਸ ਅਧਿਕਾਰੀ ਨੇ ਉਹਨਾਂ ਨੂੰ ਆਫਰ ਕੀਤੀ ਵੀ ਤੁਹਾਡੀ ਮੀਟਿੰਗ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਕਰਵਾ ਦਿੰਦੇ ਆ ਪਰ ਫਿਰ ਸੁਖਜੀਤ ਸਿੰਘ ਤੇ ਜਸਵੀਰ ਤਲਵਾੜਾ ਹੋਣਾ ਨੇ ਬੜਾ ਸਾਫ਼ ਕਿਹਾ ਵੀ ਚੀਮਾ ਸਾਹਿਬ ਨਾਲ ਵੀ ਉਹਨਾਂ ਨੇ ਕਈ ਮੀਟਿੰਗਾਂ ਦੇ ਦੌਰ ਪੂਰੇ ਕਰ ਲਏ ਆ ਔਰ ਚੀਮਾ ਸਾਹਿਬ ਲਗਾਤਾਰ ਮੀਡੀਆ ਕਰਨ ਤੋਂ ਬਾਅਦ ਫਿਰ ਅਖੀਰ ਤੇ ਇੱਕੋ ਗੱਲ ਕਹਿੰਦੇ ਨੇ ਵੀ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲ ਕਰਕੇ ਤੇ ਅਗਲਾ ਫੈਸਲਾ ਕਰਨਗੇ ਪਰ ਕਈ ਮਹੀਨੇ ਨਿਕਲ ਗਏ ਉਹਨਾਂ ਦੇ ਪੱਲੇ ਕੁਝ ਨਹੀਂ ਪਿਆ ਇਸ ਲਈ ਹਰਪਾਲ ਸਿੰਘ ਕੀਮਾ ਹੋਣਾ ਨਾਲ ਵੀ ਲੀਡਰਸ਼ਿਪ ਨੇ ਗੱਲਬਾਤ ਕਰਨ ਜਾਂ ਮੀਟਿੰਗ ਕਰਨ ਦਾ ਸੱਦਾ ਠੁਕਰਾ ਦਿੱਤਾ ਔਰ ਇਸ ਤੋਂ ਬਾਅਦ ਰੋਚਕ ਤੱਥ ਇਹ ਹੈ ਕਿ ਫਿਰ ਪੁਲਿਸ ਅਧਿਕਾਰੀ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਕਰਾਉਣ ਦਾ ਜਿਹੜਾ ਵਾਦਾ ਕਰਨਾ ਸ਼ੁਰੂ ਕੀਤਾ ਪੇਸ਼ਕਸ਼ ਕੀਤੀ ਔਰ ਕਿਹਾ ਵੀ ਉਹ 18 ਜੂਨ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਉਹਨਾਂ ਦੀ ਮੀਟਿੰਗ ਕਰਵਾ ਦੇਣਗੇ ਪਰ ਦੂਸਰੇ ਪਾਸੇ ਸੀਪੀਐਫ ਕਰਮਚਾਰੀ ਜੂਨੀਅਰ ਦੇ ਪ੍ਰਧਾਨ ਸੁਖਜੀਤ ਸਿੰਘ ਨੇ ਬੜਾ ਸਾਫ਼ ਕਹਿ ਦਿੱਤਾ ਅਧਿਕਾਰੀ ਨੂੰ ਵੀ ਬਿਲਕੁਲ ਨਹੀਂ ਮੁੱਖ ਮੰਤਰੀ ਸਾਹਿਬ ਨਾਲ ਗੱਲਬਾਤ ਕਰਨ ਲਈ ਮੀਟਿੰਗ ਕਰਨ ਲਈ ਤਿਆਰ ਹੈ ਕਿਉਂਕਿ ਅਖੀਰ ਇਨਸਾਫ਼ ਸਾਨੂੰ ਉੱਥੋਂ ਮਿਲਣਾ ਪਰ ਇਹ ਗਰੰਟੀ ਦਿਓ ਤੁਸੀਂ ਵੀ 18 ਜੂਨ ਨੂੰ ਜਿਹੜੀ ਮੀਟਿੰਗ ਦੇਰੇ ਦੇ ਉਹ ਪੱਕੇ ਤੌਰ ਤੇ ਮੁੱਖ ਮੰਤਰੀ ਨਾਲ ਹੋਏਗੀ ਕਿਉਂਕਿ ਉਹਨਾਂ ਨੇ ਕਿਹਾ ਵੀ ਮੁੱਖ ਮੰਤਰੀ ਦਫਤਰ ਤੋਂ ਉਹਨਾਂ ਨੂੰ 16 ਚਿੱਠੀਆਂ ਮੀਟਿੰਗਾਂ ਦੀਆਂ ਆ ਚੁੱਕੀਆਂ ਨੇ ਪਰ ਇਹ ਮੀਟਿੰਗਾਂ ਕਦੀ ਹੋਈਆਂ ਹੀ ਨਹੀਂ ਪੋਸਟਪੋਨ ਹੁੰਦੀਆਂ ਰਹੀਆਂ ਨੇ ਇਸ ਕਰਕੇ ਅਸੀਂ ਵਿਸ਼ਵਾਸ ਨਹੀਂ ਕਰ ਸਕਦੇ ਸੋ ਜਸਵੀਰ ਸਿੰਘ ਤੜਵਾੜਾ ਤੇ ਸੁਖਜੀਤ ਸਿੰਘ ਨੇ ਜਰਮ ਵਾਰ-ਵਾਰ ਇਹ ਗੱਲ ਕਹੀ ਸਬੰਧਤ ਅਧਿਕਾਰੀ ਨੂੰ ਵੀ ਤੁਸੀਂ ਨਿੱਜੀ ਤੌਰ ਤੇ ਇੱਕ ਗਰੰਟੀ ਦੇ ਦਿਓ ਵੀ ਮੁੱਖ ਮੰਤਰੀ ਨਾਲ ਪੱਕੇ ਤੌਰ ਤੇ ਮੀਟਿੰਗ ਹੋਊਗੀ ਤੇ ਆਪਣਾ ਜਿਹੜਾ ਉਹ ਮਾਰਚ ਆ ਉਹ ਰੋਕ ਦੇਣਗੇ ਔਰ ਇਸੇ ਦੌਰਾਨ ਸੁਖਜੀਤ ਸਿੰਘ ਨੇ ਉਸ ਅਧਿਕਾਰੀ ਨੂੰ ਯਾਦ ਕਰਾਇਆ ਵੀ ਜਦੋਂ ਤੁਸੀਂ ਮੁਹਾਲੀ ਦੇ ਐਸਪੀ ਸੀ ਤੇ ਉਦੋਂ ਉਹਨਾਂ ਨੇ 9 ਨਵੰਬਰ 2023 ਨੂੰ ਮੁਹਾਲੀ 'ਚ ਰੈਲੀ ਕੀਤੀ ਸੀ ਔਰ ਚੰਡੀਗੜ੍ਹ ਕੂਚ ਕਰਨ ਦਾ ਐਲਾਨ ਕੀਤਾ ਸੀ ਪਰ ਤੁਸੀਂ ਉਹ ਤੇ ਰਿਟਰਨ ਸਾਨੂੰ ਪੱਤਰ ਦਿੱਤਾ ਸੀ ਵੀ 4 ਜਨਵਰੀ ਤੇ 2024 ਨੂੰ ਮੁੱਖ ਮੰਤਰੀ ਭਗਵੰਤ ਸਿੰਘ ਨਾਲ ਤੁਹਾਡੀ ਮੀਟਿੰਗ ਕਰਵਾਈ ਜਾਵੇਗੀ ਪਰ ਅੱਜ ਤੱਕ ਉਹ 4 ਜਨਵਰੀ ਨਹੀਂ ਆਈ ਇਸ ਕਰਕੇ ਅਸੀਂ ਕਿਵੇਂ ਵਿਸ਼ਵਾਸ ਕਰ ਲਈਏ ਵੀ 18 ਜੂਨ ਨੂੰ ਵੀ ਮੀਟਿੰਗ ਹੋਊਗੀ ਸੋ ਇਸੇ ਤਰ੍ਹਾਂ ਜਦੋਂ ਫਿਰ ਪੁਲਿਸ ਅਧਿਕਾਰੀ ਨੇ ਆਪਣੇ ਵੱਲੋਂ ਕੋਈ ਗਾਰੰਟੀ ਦੇਣ ਤੋਂ ਨਾ ਕਰ ਦਿੱਤੀ ਤੇ ਫਿਰ ਲੀਡਰਸ਼ਿਪ ਨੇ ਮੁੱਖ ਮੰਤਰੀ ਨਾਲ ਮੀਟਿੰਗ ਕਰਨ ਦਾ ਜਿਹੜਾ ਆਫਰ ਆਈ ਸੀ ਉਹਨੂੰ ਠੁਕਰਾ ਕੇ ਤੇ ਆਪਣਾ ਪ੍ਰੋਟੈਸਟ ਜਾਰੀ ਰੱਖਿਆ ਸੋ ਇਹ ਹਾਲਾਤ ਬਣਦੇ ਜਾ ਰਹੇ ਨੇ ਪੰਜਾਬ ਸਰਕਾਰ ਤੇ ਮੁਲਾਜ਼ਮਾਂ ਵਿਚਕਾਰ ਟਕਰਾਅ ਦੇ ਔਰ ਲੱਗਦਾ ਵੀ ਆਉਣ ਵਾਲੇ ਸਮੇਂ ਚ ਇਹ ਟਕਰਾ ਹੋਰ ਵੱਧ ਸਕਦਾ ਹੈ